ਅੱਜ budhlada ਵਿਖੇ ਮਹਾਰਾਜਾ ਅਗਰਸੈਨ ਜਯੰਤੀ ਮੌਕੇ ਅਗਰਵਾਲ ਵੈਲਫੇਅਰ ਸਭਾ ਵੱਲੋਂ ਪਰਿਵਾਰਕ ਮਿਲਨੀ ਦਾ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਅਗਰਵਾਲ ਸਮਾਜ ਦੇ ਵੱਖ-ਵੱਖ ਪਰਿਵਾਰਾਂ ਨੇ ਭਾਗ ਲਿਆ ਅਤੇ ਸਮਾਜਿਕ ਏਕਤਾ ਦਾ ਸੰਦੇਸ਼ ਦਿੱਤਾ। ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਐਮਐਲਏ ਵਿਜੇ ਸਿੰਗਲਾ ਪਹੁੰਚੇ। ਉਹਨਾਂ ਦੇ ਨਾਲ ਅਗਰਵਾਲ ਸਮਾਜ ਨਾਲ ਸੰਬੰਧਿਤ ਹੋਰ ਲੀਡਰ ਵੀ ਸਨ। ਸਮਾਗਮ ਦੌਰਾਨ ਮਹਾਰਾਜਾ ਅਗਰਸੈਨ ਜੀ ਦੇ ਜੀਵਨ ਤੇ ਉਹਨਾਂ ਦੇ ਸਿਧਾਂਤਾਂ ਤੇ ਰੋਸ਼ਨੀ ਪਾਈ ਗਈ। ਸਮਾਜਿਕ ਸੇਵਾ, ਏਕਤਾ ਤੇ ਨਿਆਂ ਦੇ ਮੂਲ ਮੰਤਰਾਂ ਨੂੰ ਉਭਾਰਿਆ ਗਿਆ। ਸਭਾ ਵੱਲੋਂ ਆਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਸਮਾਜਿਕ ਗੱਲਬਾਤ ਰਾਹੀਂ ਭਾਈਚਾਰੇ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਗਿਆ।
budhlada ਅਗਰਵਾਲ ਸਭਾ ਵੱਲੋਂ ਇਹ ਪਰਿਵਾਰਕ ਮਿਲਨੀ ਕਰਵਾਈ ਗਈ ਹੈ। ਬੜਾ ਇੱਕ ਚੰਗਾ ਉਪਰਾਲਾ ਹੈ ਔਰ ਇਸ ਨਾਲ ਸਮਾਜ ਦੇ ਸਾਰੇ ਲੋਕ ਬੈਠ ਕੇ ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਆ, ਪਰਿਵਾਰ ਮਿਲਦੇ ਆ, ਆਪਣੇ ਦੁੱਖ ਸੁੱਖ, ਆਪਣੀਆਂ ਤਕਲੀਫਾਂ, ਆਪਣੇ ਆਉਣ ਵਾਲੇ ਸਮੇਂ ਬਾਰੇ ਵਿਚਾਰ ਕਰਦੇ ਆ। ਔਰ ਜਿੱਥੋਂ ਤੱਕ ਕੁਰੀਤੀਆਂ ਦੀ ਗੱਲ ਹੈ, ਹਰ ਇੱਕ ਸਮਾਜ 'ਚ ਕੁਰੀਤੀਆਂ ਹੈਗੀਆਂ ਔਰ ਉਹਨਾਂ ਕੁਰੀਤੀਆਂ ਨੂੰ ਹੀ ਤਾਂ ਹੀ ਦੂਰ ਕੀਤਾ ਜਾ ਸਕਦਾ ਜੇ ਰਲ ਮਿਲ ਕੇ ਆਪਾਂ ਉਹਨਾਂ ਤੇ ਵਿਚਾਰ ਕਰਾਂਗੇ। ਸੋ ਕੁਰੀਤੀਆਂ ਨੂੰ ਦੂਰ ਕਰਨ ਦਾ ਵੀ ਤਰੀਕਾ ਇਹੀ ਹੈ ਕਿ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ ਔਰ ਉਹ ਮਿਲਣੀਆਂ ਕਰੀਏ ਔਰ ਉਹਨਾਂ ਦੇ ਵਿੱਚੋਂ ਹੀ ਕੁਰੀਤੀਆਂ ਨਿਕਲ ਕੇ ਆਉਂਦੀਆਂ ਨੇ, ਕਿਉਂਕਿ ਕੋਈ ਵੀ ਸਮਾਜ ਹੈ ਜਿਹੜਾ ਉਹ ਸੰਪੂਰਨ ਨਹੀਂ ਹੁੰਦਾ। ਪਰ ਮੈਂ ਅਗਰਵਾਲ ਸਮਾਜ ਬਾਰੇ ਗੱਲ ਕਰਨਾ ਚਾਹੂੰਗਾ ਕਿ ਇੱਕ ਬੜਾ ਸੰਪੰਨ ਸਮਾਜ ਹੈ ਜਿਹੜਾ ਕਿ ਦਾਨ ਦੇਣ ਵਿੱਚ, ਲੋਕਾਂ ਨੂੰ ਰੁਜ਼ਗਾਰ ਦੇਣ ਵਿੱਚ ਔਰ ਆਪਣਾ ਵਪਾਰ ਵਧਾਉਣ 'ਚ ਜਿੱਥੇ ਬਹੁਤ ਇੱਕ ਸਮਾਜ ਨੂੰ, ਦੇਸ਼ ਨੂੰ ਵੱਡੀ ਦੇਣ ਹੈ, ਉੱਥੇ ਭਾਵੇਂ ਉਹ ਗਊਸ਼ਾਲਾ ਨੂੰ ਦਾਨ ਦੇਣਾ ਹੋਵੇ, ਭਾਵੇਂ ਦੇਸ਼ ਦਾ ਸਭ ਤੋਂ ਵੱਧ ਟੈਕਸ ਭਰਨਾ ਹੋਵੇ, ਉਹਦੇ 'ਚ ਵੀ ਅਗਰਵਾਲ ਸਮਾਜ ਹਮੇਸ਼ਾ ਮੋਹਰੀ ਰਹਿੰਦਾ। ਔਰ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਸਮਾਜ ਹੋਰ ਅੱਗੇ ਵੱਧ ਕੇ ਜਿਹੜੀਆਂ ਸਾਡੀਆਂ ਸਮਾਜਿਕ ਲੋੜਾਂ ਨੇ, ਸਾਡੀਆਂ ਜਿਹੜੀਆਂ ਧਾਰਮਿਕ ਲੋੜਾਂ ਨੇ, ਜਿਹੜੀਆਂ ਸਾਡੀਆਂ ਈਵਨ ਰਾਜਨੀਤਿਕ ਦੇ ਖੇਤਰ ਵਿੱਚ ਵੀ ਹੋਰ ਅੱਗੇ ਵੱਧ ਕੇ ਕੰਮ ਕਰੂਗਾ।
ਮਹਾਰਾਜਾ ਅਗਰਸੈਨ ਕੀ ਜੈ। ਅੱਜ ਮਹਾਰਾਜਾ ਅਗਰਸੈਨ ਜਯੰਤੀ ਔਰ ਪਰਿਵਾਰ ਮਿਲਨ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ budhlada ਵਿੱਚ ਰੱਖਿਆ ਗਿਆ, ਅਗਰਵਾਲ ਵੈਲਫੇਅਰ ਸਭਾ budhlada ਵਿੱਚ। ਤਾਂ ਉਹਦੇ ਵਿੱਚ ਸਾਰੇ budhlada ਦੇ ਤੇ ਹੋਰ ਸਾਡੇ ਕਾਫੀ ਜੋ ਅਗਰਵਾਲ ਸਮਾਜ ਦੇ ਸਾਡੇ ਲੀਡਰ ਨੇ, ਜਿਹਦੇ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਅਸ਼ੋਕ ਗਰਗ ਜੀ ਮਾਨਸਾ ਤੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵਿਨੋਦ ਪੰਮਾ ਜੀ ਔਰ ਸਾਡੇ ਹਿਸਾਰ ਤੋਂ ਅਨੰਤ ਜੀ ਜੋ ਯਾਨੀ ਕਿ ਵੀ ਰਾਸ਼ਟਰੀ ਯੁਵਾ ਪ੍ਰਧਾਨ ਨੇ, ਤੋਂ ਇਲਾਵਾ ਹੋਰ ਸਾਡੇ ਅਲੱਗ-ਅਲੱਗ ਥਾਵਾਂ ਦੇ ਯਾਨੀ ਕਿ ਜਿਹੜੇ ਹੈਗੇ ਨੇ, ਜਿਵੇਂ ਬੋਹਾ ਤੋਂ ਅਗਰਵਾਲ ਸਭਾ, ਮਾਨਸਾ ਤੋਂ ਅਗਰਵਾਲ ਸਭਾ, ਹੋਰ ਥਾਵਾਂ ਤੋਂ ਅਗਰਵਾਲ ਸਭਾ ਨੇ ਇੱਥੇ ਆ ਕੇ ਭਾਗ ਲਿਆ ਔਰ ਸਭ ਨੇ ਬਹੁਤ ਵਧੀਆ ਤਰੀਕੇ ਨਾਲ ਸਹਿਯੋਗ ਦਿੱਤਾ, ਜਿਹਦੇ ਵਿੱਚ ਸਾਡੇ ਵਿਜੇ ਜੀ ਗੋਇਲ ਸਾਹਿਬ, ਵਕੀਲ ਸਾਹਿਬ ਔਰ ਡਾਕਟਰ ਪਵਨ ਜੀ ਅੱਜ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਨੇ ਸਾਡੇ ਵਿੱਚ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਸਾਰੇ ਹੀ ਸਭ ਦਾ ਅਗਰਵਾਲ ਸਭਾ ਦਾ ਵੱਲੋਂ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਅਸ਼ੋਕ ਗਰਗ, ਸੀਨੀਅਰ ਮੀਤ ਪ੍ਰਧਾਨ, ਅਗਰਵਾਲ ਸਭਾ ਪੰਜਾਬ। ਸਭ ਤੋਂ ਪਹਿਲਾਂ ਸਮੁੱਚੇ ਅਗਰਵਾਲ ਸਮਾਜ ਨੂੰ ਮਹਾਰਾਜਾ ਅਗਰਸੈਨ ਜੀ ਦੀ 5149ਵੀਂ ਜਯੰਤੀ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਖਾਸ ਤੌਰ ਤੇ ਬੁਢਲਾਡਾ ਅਗਰਵਾਲ ਵੈਲਫੇਅਰ ਸਭਾ ਨੂੰ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਹਾਰਾਜ ਸਾਹਿਬ ਦੀ ਇਹ ਜਯੰਤੀ ਮਨਾ ਕੇ ਸਾਡੀ ਨਵੀਂ ਜਨਰੇਸ਼ਨ ਹੈ, ਜੋ ਸਾਡੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਕਰਾਉਣ ਲਈ ਇੱਕ ਬਹੁਤ ਵਧੀਆ ਵਿਸ਼ਾਲ ਜੋ ਪ੍ਰੋਗਰਾਮ ਰੱਖਿਆ ਹੈ, ਇਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਮੈਂ ਪੰਜਾਬ ਦੀਆਂ ਔਰ ਸਾਰੇ ਦੇਸ਼ ਦੀਆਂ ਸਭਾਵਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਹਰ ਸਾਲ ਅਜਿਹੀਆਂ ਜਯੰਤੀਆਂ ਮਨਾਉਣੀਆਂ ਚਾਹੀਦੀਆਂ ਨੇ।